ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel ਤੇ Facebook page Prince Hirke Wala। ਵੈਸੇ ਤਾਂ ਆਪਾਂ ਇੱਕ ਦਿਨ ਛੱਡ ਕੇ ਵੀਡੀਓ ਪਾਉਣੇ ਹੁੰਦੇ ਆ, ਪਰ ਪਿਛਲੇ ਕੁਝ ਦਿਨਾਂ ਤੋਂ ਆਪਾਂ ਵੀਡੀਓ ਤਾਂ ਕਰਕੇ ਨਹੀਂ ਪਾਈ ਸੀ YouTube ਤੇ, ਕਿਉਂਕਿ ਬਹੁਤ ਹੀ ਦਰਦਨਾਕ ਘਟਨਾ ਆਪਣੇ ਵੱਡੇ ਵੀਰ ਰਾਜਵੀਰ ਜਵੰਦਾ ਦੇ ਬੀਤੇ ਦਿਨ ਹੀ ਹੈ ਨਾ ਐਕਸਪਾਇਰ ਹੋ ਚੁੱਕੇ ਸੀਗੇ, ਤਾਂ ਕਰਕੇ ਆਪਾਂ ਵੀਡੀਓ ਨਹੀਂ ਪਾਈਆਂ। ਇੱਕ ਵੀਡੀਓ ਪਾਉਣ ਦਾ ਕੋਈ ਐਡਾ ਉਹ ਵੀ ਨਹੀਂ ਸੀਗਾ ਨਾ ਕਿ ਵੀਡੀਓ ਬਣਾਉਂਦੇ ਤੇ ਪਾਉਂਦੇ, ਪਰ ਜਦੋਂ ਅੰਦਰੋਂ ਦਿਲ ਨਾ ਖੁਸ਼ ਹੋਵੇ ਤਾਂ ਉਦੋਂ ਵੀਡੀਓ ਵੀ ਨਹੀਂ ਪੈਂਦੀ ਆਪਣੇ ਤੋਂ। ਤਾਂ ਕਰਕੇ ਅੱਜ ਵੀ ਔਖੇ ਸੌਖੇ ਆਪਾਂ ਵੀਡੀਓ ਚਲੋ ਪਾ ਰਹੇ ਹਾਂਗੇ, ਪਰ ਇੱਕ ਹੌਲੀ ਹੌਲੀ ਚਲੋ ਹੁੰਦਾ ਸਮੇਂ ਦੇ ਨਾਲ ਬੰਦਾ ਉਹ ਭੁੱਲਣ ਦੀਆਂ ਕੋਸ਼ਿਸ਼ਾਂ ਕਰਦਾ, ਤਾਂ ਕਰਕੇ ਆਪਣੇ ਕੰਮ ਹੀ ਤਾਂ ਆਪਾਂ ਨੂੰ ਲੱਗਣਾ ਪਊਗਾ। ਤੇ ਹੁਣ ਆਪਾਂ ਗੱਲਾਂ ਸ਼ੁਰੂ ਕਰਦੇ ਹਾਂ ਆਪਾਂ massey ਤੇ jhondeere ਬਾਰੇ। massey ਕੀ ਕਹਿੰਦਾ ਗਾ ਕਿ ਤੇਲ ਸਾਡਾ ਗਰਮ ਹੋ ਕੇ ਜਾਊਗਾ ਤਾਂ ਵਧੀਆ ਚੱਲੂ। jhondeere ਕੀ ਕਹਿੰਦਾ, ਟੈਂਕੀ ਪਿੱਛੇ ਤਾਂ ਦਿੱਤੀ ਆ ਕਿ ਸਾਡਾ ਤੇਲ ਠੰਡਾ ਰਹੂ ਤਾਂ tractor ਵਧੀਆ ਚੱਲੂ। ਹੁਣ ਗੱਲ ਕੀ ਆ, ਆਮ tractor ਦੀ ਟੈਂਕੀ ਕਿੱਥੇ ਹੁੰਦੀ ਆ? ਆਹ ਜਗ੍ਹਾ 'ਚ, ਇੰਨੀ ਜਗ੍ਹਾ 'ਚ ਟੈਂਕੀ ਹੁੰਦੀ ਆ। massey ਕਿੱਥੇ ਦਿੰਦਾ ਟੈਂਕੀ? ਇੰਨੀ ਜਗ੍ਹਾ 'ਚ। ਇੰਨੀ ਜਗ੍ਹਾ ਤੇ ਕੀ ਹੁੰਦਾ, ਬਿਲਕੁਲ ਇੰਜਨ ਦੇ ਉੱਤੇ ਆ ਜਾਂਦੀ ਹੈ ਟੈਂਕੀ। ਟੈਪਟਾਂ ਖੋਲ੍ਹਣ ਲੱਗੇ, ਕੱਸਣ ਲੱਗੇ, ਸੌਰੀ ਐਡਜਸਟ ਕਰਨ ਲੱਗੇ ਲਾ ਲਓ, ਨੋਜ਼ਲਾਂ ਖੋਲ੍ਹਣ ਲੱਗੇ, ਇੰਜੈਕਟਰ ਖੋਲ੍ਹਣ ਲੱਗੇ ਜਾਂ ਕੋਈ ਵੀ ਕੰਮ ਕਰਨਾ ਹੈਗਾ ਆਪਾਂ, ਤਾਂ ਆਪਾਂ ਨੂੰ ਪਹਿਲਾਂ ਕੀ ਕਰਨਾ ਪਊ? ਟੈਂਕੀ ਉਤਾਰਨੀ ਪਊਗੀ। ਤਾਂ ਕਰਕੇ ਟੈਂਕੀ ਉਤਾਰਨ ਦੇ ਵਿੱਚ ਜ਼ਰੂਰ ਦਿੱਕਤਾਂ ਆਉਂਦੀਆਂ ਨੇ। ਚਲੋ jhondeere ਕਹਿੰਦਾ ਟੈਂਕੀ ਪਿੱਛੇ ਦੇ ਦਿੱਤੀ ਮਗਰਾਟਾਂ ਦੇ ਵਿੱਚ, ਉੱਥੇ ਕੀ ਦਿੱਕਤ ਆਉਂਦੀਆਂ? ਸਾਰਿਆਂ ਤੋਂ ਪਹਿਲਾਂ ਪਿੱਛੇ ਦੇਖਣ ਲਈ ਆਪਾਂ ਦਿੱਕਤ ਆਉਂਦੀ, ਬੈਠਣ ਦੇ ਵਿੱਚ ਦਿੱਕਤ ਆਉਂਦੀ ਹੈਗੀ, ਠੀਕ ਆ। ਕੋਈ ਵੀ ਆਪਾਂ ਕੈਨੋਪੀ ਲਾਉਣੇ ਆ, you pipe ਲਾਉਣੇ ਆ, ਪਿੱਛੇ you pipe ਲਾਉਣੇ ਆ, ਉਦੋਂ ਲਾਉਣ ਦੇ ਵਿੱਚ ਦਿੱਕਤ ਆਉਂਦੀ ਹੈਗੀ, ਠੀਕ ਆ। ਉਸ ਤੋਂ ਬਾਅਦ ਕੈਨੋਪੀ ਲਾਉਣ ਤੋਂ ਬਾਅਦ you pipe ਵੀ ਲਾ ਲਈ, ਪਿੱਛੇ ਡੈਕ ਲਾ ਲਿਆ, ਵੱਡਾ ਡੈਕ ਲਾ ਲਿਆ ਨਾ ਪੰਦਰਾਂ ਇੰਚੀ ਡੈਕ, ਤੇ ਟੈਂਕੀ ਦੇ ਵਿਚਕਾਰ ਸਿਰਫ ਇੰਨਾ ਕੁ ਫਾਸਲਾ ਰਹਿ ਜਾਂਦਾ, ਤੇਲ ਪਾਉਣ ਦਾ ਔਖਾ। ਜੇ ਵੈਸੇ ਵੀ ਤੇਲ ਪਾਉਣੀ ਔਖਾ ਹੁੰਦਾ ਉਹ ਪਿਛਲੀ ਟੈਂਕੀ 'ਚ। ਇਦਾਂ ਹੀ ਜੇ ਪਿੱਛੇ ਪਿੱਛੇ ਕੁਛ ਨੁਕਸਾਨ ਨੇ ਤਾਂ ਅੱਗੇ ਵੀ ਕੁਛ ਨੁਕਸਾਨ ਨੇ। ਤਾਂ ਆਪਣੇ ਆਮ ਟਰੈਕਟਰਾਂ ਨੇ ਕੀ ਕਰਤਾ, ਲਓ ਬਈ ਟੈਂਕੀ ਇੰਨੇ ਥਾਂ 'ਚ ਦੇਤੀ, ਪਰ ਇਹ ਕਿਉਂ ਨਹੀਂ ਦੇ ਰਹੇ, ਕੀ ਚੱਕਰ ਪੈ ਰਿਹਾ ਇਹਨਾਂ ਨੂੰ? ਇਹ ਅੱਡ ਹੀ ਇਹਨਾਂ ਦਾ ਇੱਕ ਭੰਬਲ ਭੂਸੇ ਜਿਹੇ 'ਚ ਪੈ ਰਹੀਆਂ ਨੇ ਕੰਪਨੀਆਂ। ਤੇ ਪਿੱਛੇ ਕੁਛਲੇ ਦਿਨ ਨਵਦੀਪ ਬਾਈ ਨੇ ਵੀ ਵੀਡੀਓ ਪਾਈ ਸੀ ਕਿ ਬਈ massey ਤੇ jhondeere ਕੋਈ ਨਿੰਦਣਯੋਗ ਬ੍ਰਾਂਡ ਨਹੀਂ ਹੈਗੇ, ਪਰ ਫਿਰ ਵੀ ਇਹਨਾਂ 'ਚ ਇੰਨਾ ਡਿਫਰੈਂਸ ਕਿਵੇਂ, ਕੀ ਚੱਕਰ ਹੈਗਾ? ਅੱਜ ਉਹੀ ਡਿਫਰੈਂਸ ਦੀ ਆਪਾਂ ਗੱਲ ਕਰਦੇ ਹਾਂ, ਕੀ ਚੱਕਰ ਹੈ ਇਹਨਾਂ ਦੇ ਵਿੱਚ, ਅੱਗੇ ਪਿੱਛੇ ਟੈਂਕੀਆਂ ਦਾ, ਗਰਮ ਠੰਡੇ ਤੇਲ ਦਾ ਕੀ ਚੱਕਰ ਹੈਗਾ। ਹੁਣ ਸਾਰਿਆਂ ਤੋਂ ਪਹਿਲਾਂ ਆਪਾਂ ਇੱਕ ਗੱਲ ਸਮਝਦੇ ਆਂਗੇ। ਕਈ ਲੋਕ ਕਹਿੰਦੇ ਆ jhondeere ਇਹਦੇ ਵਿੱਚ ਪਹਿਲ ਨੰਬਰ ਤੇ, ਕਿਉਂ? ਤੇਲ ਠੰਡਾ ਰਹਿੰਦਾ, ਠੰਡਾ ਤੇਲ ਵਧੀਆ ਚੱਲੂ, ਤੁਹਾਡੀ ਵੀ ਗੱਲ ਸਹੀ ਆ। ਫੇਰ ਕਹਿੰਦੇ ਆ massey ਵਧੀਆ, ਕਿਉਂ? ਗਰਮ ਤੇਲ ਆ, ਗਰਮ ਤੇਲ ਛੇਤੀ ਮੱਚੂ, ਉਹ ਵੀ ਸਹੀ ਆ। ਪਰ ਜਾਈਏ ਤਾਂ ਜਾਈਏ ਕਿੱਧਰ? ਉਹੀ ਆਪਾਂ, ਤੁਸੀਂ ਕਿਧਰੇ ਨਹੀਂ ਜਾਣਾ, ਤੁਸੀਂ ਇੱਥੇ ਹੀ ਬਹਿ ਜਾਓ, ਮੈਂ ਜਾਊਂਗਾ ਜਿੱਧਰ ਜਾਣਾ, ਤੁਹਾਨੂੰ ਵੀਡੀਓ ਸਮਝਾ ਕੇ, ਹਨਾ।
ਆਪਾਂ ਗੱਲ ਕਰਦੇ ਹਾਂ ਪਹਿਲਾਂ ਗਰਮ ਤੇਲ ਦੀਆਂ। ਚਲੋ ਗਰਮ ਤੇਲ ਛੱਡੋ, ਠੰਡੇ ਤੇਲ ਦੀ ਗੱਲ ਕਰਦੇ ਹਾਂ। ਠੰਡੇ ਤੇਲ 'ਚ ਕੀ ਕੀ ਬੈਨੀਫਿਟ ਹੁੰਦੇ ਨੇ? ਸਾਰਿਆਂ ਤੋਂ ਪਹਿਲੇ ਜਿਹੜਾ ਠੰਡਾ ਤੇਲ ਹੋਊ, ਭਾਵੇਂ ਤੁਸੀਂ ਨਾ ਪੰਪ ਤੋਂ ਵੀ ਤੇਲ ਪਵਾਉਣਾ, ਠੰਡਾ ਤੇਲ ਪਵਾਓ। ਹੁਣ ਤੁਸੀਂ ਕਹੋ ਠੰਡਾ ਤੇਲ ਅਲੱਗ ਹੁੰਦਾ, ਨਹੀਂ ਵੀਰੇ, ਠੰਡੇ ਤੇਲ ਦਾ ਮਤਲਬ ਜਾਂ ਤਾਂ ਸਵੇਰੇ ਸਵੇਰੇ ਤੇਲ ਵਧੀਆ ਹੁੰਦਾ ਨਾ, ਜੇ ਸਵੇਰੇ ਸਵੇਰੇ ਤੇਲ ਪਵਾਉਣੇ ਉਹਦੀ ਡੈਂਸਿਟੀ ਜ਼ਿਆਦਾ ਹੁੰਦੀ ਆ। ਇੱਕ ਲੀਟਰ ਆਪਾਂ ਕਹਿ ਤਾਂ ਦਿੰਦੇ ਉਹ 'ਚ ਡੀਜ਼ਲ ਕਿੰਨਾ ਹੁੰਦਾ, ਮੇਰੇ ਹਿਸਾਬ ਨਾਲ ਡੀਜ਼ਲ ਦੀ ਡੈਂਸਿਟੀ ਅੱਠ ਸੌ ਚਾਲੀ ਦੇ ਕਰੀਬ ਹੁੰਦੀ ਹੈ ਨਾ, ਪੈਟਰੋਲ ਦੀ ਥੋੜ੍ਹੀ ਜਿਹੀ ਹੋਰ ਘੱਟ ਜਾਂਦੀ ਕਿਉਂਕਿ ਪੈਟਰੋਲ ਹਲਕਾ ਹੁੰਦਾ ਡੀਜ਼ਲ ਨਾਲੋਂ, ਹਨਾ। ਮਿੱਟੀ ਦਾ ਤੇਲ ਸਾਰਿਆਂ ਤੋਂ ਭਾਰੀ ਹੁੰਦਾ ਹੈਗਾ। ਡੀਜ਼ਲ ਦੀ ਡੈਂਸਿਟੀ ਠੰਡੇ ਤੇਲ ਦੀ ਜ਼ਿਆਦਾ ਹੁੰਦੀ ਹੈਗੀ ਜੇ ਆਪਾਂ ਉਹਨੂੰ ਕੰਪੈਰੀਜ਼ਨ ਕਰੀਏ ਗਰਮ ਤੇਲ ਨਾਲ। ਠੰਡੇ ਤੇਲ ਦੀ ਹੁਣ ਰਾਤ ਨੂੰ ਕਿਵੇਂ ਵੱਧਦੀ ਹੈ, ਜਦੋਂ ਤੇਲ ਗਰਮ ਹੁੰਦਾ ਨਾ ਉਹਦੀ ਡੈਂਸਿਟੀ ਘਟਦੀ ਜਾਂਦੀ ਹੈ, ਘਟਦੀ ਜਾਂਦੀ ਹੈਗੀ। ਹੁਣ ਠੰਡੇ ਤੇਲ ਦੇ ਕੀ ਬੈਨੀਫਿਟ ਹੈ ਡੈਂਸਿਟੀ ਜ਼ਿਆਦਾ ਹੋਣ ਦੇ? ਜੇ ਤੁਹਾਡੇ ਡੈਂਸਿਟੀ ਜ਼ਿਆਦਾ ਹੋਊਗੀ ਤਾਂ ਤੁਹਾਡਾ tractor ਜ਼ਿਆਦਾ ਮਾਈਲੇਜ ਦੇਊਗਾ, ਜ਼ਿਆਦਾ ਵਧੀਆ ਉਹ ਪਰਫੋਰਮੈਂਸ ਦੇਊ, ਜਿੰਨੀ ਡੈਂਸਿਟੀ ਜ਼ਿਆਦਾ ਹੋਊਗੀ, ਹੈ ਨਾ। ਤਾਂ ਇੱਥੋਂ ਤਾਂ ਲੱਗ ਗਿਆ ਪਤਾ ਯਾਰ ਠੰਡੇ ਤੇਲ ਦੀ ਫਾਇਦੇ ਨੇ, ਗਰਮ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਤੇ ਹੋਰ ਮੈਂ ਤੁਹਾਨੂੰ ਦੱਸਦਾਗਾ, ਜਿਹੜੀ ਪਿੱਛੇ ਟੈਂਕੀ ਆਉਂਦੀ ਹੈ jhondeere ਦੀ, ਸਾਰਿਆਂ ਤੋਂ ਪਹਿਲਾਂ ਉੱਥੋਂ ਤੇਲ ਖਿੱਚਦਾ ਪੰਪ, ਹਨਾ, ਇਹ ਤਾਂ ਤੁਸੀਂ ਗੱਲ ਮੰਨਦੇ ਹੋ। ਤੇ ਪੰਪ ਵਾਪਸ ਤੇਲ ਭੇਜਦਾ ਵੀ ਹੁੰਦਾ ਇੰਜੈਕਟਰਾਂ ਨੋਜ਼ਲਾਂ ਵਿੱਚ ਦੀ, ਹਨਾ, ਜਿਹੜਾ ਵਾਪਸੀ ਵਾਲਾ ਤੇਲ ਹੁੰਦਾ। ਐਡੇ ਲੰਮੇ ਪ੍ਰੋਸੈਸ 'ਚ ਕਿਤੇ ਕਿਤੇ ਨਾ ਜਾ ਕੇ ਥੋੜ੍ਹਾ ਜਿਹਾ ਆਪਾਂ ਨੂੰ ਪ੍ਰੈਸ਼ਰ 'ਚ ਕਮੀ ਮਹਿਸੂਸ ਹੋ ਸਕਦੀ ਹੈਗੀ। ਜੇ ਕਿਤੇ ਕੰਪਨੀਆਂ ਇੱਦਾਂ ਨਹੀਂ ਹੁੰਦਾ ਨਾ ਵੈਸੇ, ਪਰ ਜੇ ਆਮ ਬੰਦਾ ਲਾਉਂਦਾ ਤਾਂ ਉਹਦੀ ਆਪਾਂ ਨੂੰ ਪ੍ਰੈਸ਼ਰ 'ਚ ਦਿੱਕਤ ਆ ਸਕਦੀ ਹੈ। ਐਡੀ ਲੰਮੀ ਵਾਪਸ ਵੀ ਧੱਕਣਾ, ਅੱਗੇ ਵੀ ਖਿੱਚਣਾ ਤੇਲ, ਹਨਾ, ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ। ਇੱਦਾਂ ਨਹੀਂ ਹੈਗਾ ਤੁਹਾਨੂੰ ਖੇਤੀ 'ਚ ਦਿੱਕਤ ਆਉਣਗੀਆਂ। ਜੇ ਕੋਈ ਬੰਦਾ ਮੁਕਾਬਲੇ 'ਚ ਜਾਂਦਾ ਨਾ, ਉਹਨੂੰ ਇਹ ਚੀਜ਼ਾਂ ਦੀ ਦਿੱਕਤ ਆਉਣੀ ਲਾਜ਼ਮੀ, ਹਾਂ, ਉਹ ਆਪਦੇ ਜੁਗਾੜ ਕਰਦੇ ਨੇ। ਹੁਣ ਆਪਾਂ ਗੱਲ ਕਰਦੇ ਗਰਮ ਤੇਲ, ਹਨਾ। ਗਰਮ ਤੇਲ 'ਚ ਕੀ ਹੁੰਦਾਗਾ? ਡੈਂਸਿਟੀ ਘੱਟ ਜਾਂਦੀ ਹੈ। ਜਿੰਨਾ ਤੇਲ ਗਰਮ ਹੋਊ ਓਨੀ ਡੈਂਸਿਟੀ ਘੱਟ ਜਾਊਗੀ, ਠੀਕ ਆ। ਡੈਂਸਿਟੀ ਘੱਟ ਗਈ, ਕੋਈ ਚੱਕਰ ਨਹੀਂ। ਉਹ ਤੋਂ ਬਾਅਦ ਕੀ ਨੁਕਸ ਫਾਇਦਾ ਕੀ ਹੋਊਗਾ ਨਾ, ਗਰਮ ਗਰਮ ਤੇਲ ਜ਼ਿਆਦਾ ਛੇਤੀ ਮੱਚਦਾ ਠੰਡੇ ਨਾਲੋਂ, ਇਹ ਤਾਂ ਤੁਹਾਨੂੰ ਨੋਰਮਲ ਜਿਹੀ ਗੱਲ ਆ। ਜੇ ਅੰਦਰ ਜ਼ਿਆਦਾ ਛੇਤੀ ਮੱਚੂ ਤਾਂ ਧੂੰਆਂ ਘੱਟ ਦਿਖਾਊਗਾ, ਧੂੰਆਂ ਘੱਟ ਦਿਖਾਊਗਾ ਤਾਂ ਆਪਣਾ tractor ਆਟੋਮੈਟਿਕਲੀ ਪਾਵਰ ਜ਼ਿਆਦਾ ਲਾਊਗਾ। ਕੰ ਅੰਦਰ ਕੰਪਰੈਸ਼ਨ ਰੇਸ਼ੋ ਦੇ ਹਿਸਾਬ ਨਾਲ ਬਰਨਿੰਗ ਹੁੰਦੀ ਹੈ ਵੈਸੇ ਤਾਂ, ਪਰ ਜਿੰਨਾ ਗਰਮ ਤੇਲ ਹੋਊ ਓਨੀ ਜ਼ਿਆਦਾ ਬਰਨਿੰਗ ਹੋਊਗੀ, ਓਨਾ ਹੀ ਜ਼ਿਆਦਾ ਆਪਾਂ ਨੂੰ ਸੌਖਾ ਹੋਊਗਾ ਮਾਈਲੇਜ ਲੈਣੀ tractor ਤੋਂ। ਇਹ ਤਾਂ ਹੁਣ ਪੁਆਇੰਟ ਬਰਾਬਰ ਹੋ ਗਏ। ਠੰਡੇ ਤੇਲ 'ਚ ਤੇਲ ਦੀ ਮਾਤਰਾ ਵੱਧ ਗਈ, ਗਰਮ ਤੇਲ ਦੇ ਮੱਚਣ ਹੋ ਗਿਆ, ਇਹ ਤਾਂ ਇਕੁਅਲ ਹੋ ਗਿਆ, ਠੀਕ ਹੈ ਨਾ। ਇਹ ਤੋਂ ਬਾਅਦ ਕੀ ਗੱਲਾਂ ਆਉਂਦੀਆਂ ਨੇ ਆਪਣੇ ਦੇ ਵਿੱਚ ਸਟਾਰਟਿੰਗ ਦੇ ਵਿੱਚ? ਜਿੰਨਾ ਗਰਮ ਤੇਲ ਹੋਊਗਾ tractor ਦਾ ਓਨਾ ਜ਼ਿਆਦਾ ਛੇਤੀ tractor ਸਟਾਰਟ ਹੋਊਗਾ, ਜਿੰਨਾ ਠੰਡਾ ਹੋਊਗਾ ਓਨਾ ਲੇਟ ਹੋਊਗਾ। ਤੁਸੀਂ ਦੇਖਿਆ ਹੋਊਗਾ jhondeere ਦੇ ਕਈ ਮਾਡਲਾਂ ਦੇ ਵਿੱਚ ਹੀਟਰ ਵੀ ਆਉਂਦੇ ਨੇ, ਹਨਾ। ਹੁਣ ਤਾਂ ਚਲੋ ਬੰਦ ਬੁੰਦ ਹੋ ਗਏ ਮੇਰੇ ਹਿਸਾਬ ਨਾਲ, ਪਹਿਲਾਂ ਹੀਟਰ ਵੀ ਆਉਂਦੇ ਸੀ। ਉਹਦਾ ਮੇਜਰ ਰੀਜਨ ਇਹੀ ਹੁੰਦਾ, ਇੱਕ ਤਾਂ ਜਿਹੜੇ ਟਰੈਕਟਰਾਂ ਦੇ ਟਰਬੋ ਲੱਗੇ ਹੁੰਦੇ ਉਹ ਹਵਾ ਦਾ ਪ੍ਰੈਸ਼ਰ ਜ਼ਿਆਦਾ ਦਿੰਦੇ ਨੇ, ਤਾਂ ਕਰਕੇ ਉਹ ਇੱਕ ਪਿੱਛੋਂ ਤੇਲ ਹੁੰਦਾ ਉਹ ਪੂਰਾ ਠੰਡਾ ਤੇਲ ਹੁੰਦਾ ਹੈਗਾ। ਕਈ ਵਾਰ ਕਈ ਵਾਰ ਦੀ ਗੱਲ ਕਰਦਾ ਮੈਂ, ਜ਼ਿਆਦਾ ਨਹੀਂ।
ਉਦੋਂ ਚੱਲਣ ਦੇ ਨਾਲ ਨਾਲ ਤਾਂ ਗਰਮ ਹੋ ਹੀ ਜਾਂਦਾ ਹਨਾ। ਜਿੰਨਾ ਛੇਤੀ ਇੰਜਣ ਗਰਮ ਹੋਊਗਾ, ਉਨਾ ਜ਼ਿਆਦਾ ਆਪਣਾ ਵਧੀਆ ਪਰਫਾਰਮੈਂਸ ਦੇਊਗਾ। ਹੁਣ ਇਹਦੇ ਵਿੱਚ ਵੀ ਦੋ ਗੱਲਾਂ ਹੋ ਗਈਆਂ, ਇੰਜਣ ਠੰਡਾ ਚੱਲਣਾ ਚਾਹੀਦਾ ਕਿ ਇੰਜਣ ਗਰਮ ਚੱਲਣਾ ਚਾਹੀਦਾ? ਇੰਜਣ ਲੈਵਲ ਤੇ ਚੱਲਣਾ ਚਾਹੀਦਾ, ਨੱਬੇ ਪਚਾਨਵੇਂ ਡਿਗਰੀ ਦੇ ਇੰਜਣ ਚੱਲੇ ਤਾਂ ਬਹੁਤ ਸੋਹਣੀ ਪਰਫਾਰਮੈਂਸ ਦਿੰਦਾ। ਹੁਣ ਗਰਮ ਤੇਲ ਨਾਲ ਦਿੱਕਤ ਕੀ ਆ ਸਕਦੀ ਆ? ਓਵਰ ਹੀਟਿੰਗ ਦੀ। ਓਵਰ ਹੀਟਿੰਗ ਕਿਵੇਂ? ਓਵਰ ਹੀਟਿੰਗ, ਜਿੰਨਾ ਜ਼ਿਆਦਾ ਗਰਮ ਹੋਊਗਾ tractor, ਓਨਾ ਜ਼ਿਆਦਾ ਤੇਲ ਉਹੀ ਮੱਚੀ ਜਾਊ, ਮੱਚੀ ਜਾਊ, ਵੈਸੇ ਹੀ ਮੱਚੀ ਜਾਊਗਾ ਹਨਾ, ਪਰਫਾਰਮੈਂਸ ਤੁਹਾਡੀ ਡਰੋਪ ਹੁੰਦੀ ਜਾਊਗੀ। ਹੁਣ ਜੇ ਠੰਡਾ ਤੇਲ ਹੋਊਗਾ, ਠੰਡੇ ਤੇਲ ਨਾਲ ਕੀ ਹੋਊਗਾ? tractor ਨੇ ਪਰਫਾਰਮੈਂਸ ਫੇਰ ਨਹੀਂ ਦੇਣੀ। ਇਹ 'ਚ ਵੀ ਗੱਲਾਂ ਇੱਕੋ ਆ ਗਈਆਂ। ਉਸ ਤੋਂ ਬਾਅਦ ਜਿਹੜੀ ਕਿ ਆਪਾਂ ਮਾਈਲੇਜ ਵਗੈਰਾ ਨੂੰ ਛੱਡ ਕੇ ਇੱਕ ਵਾਰੀ ਹੋਰ ਗੱਲ ਤੋਰੀਏ ਜੇ ਆਪਾਂ, tractor ਦੀ ਸੇਫਟੀ। ਜਿਹੜੀ ਟੈਂਕੀ ਪਿੱਛੇ ਹੁੰਦੀ ਆ, ਉਹ ਬਲਾਸਟ ਤੋਂ ਆਪਾਂ ਨੂੰ ਸੇਫ ਵੀ ਕਰਦੀ ਆ ਤੇ ਨੁਕਸਾਨ ਵੀ ਕਰਦੀ ਆ। ਅੱਗੇ ਵਾਲੀ ਵੀ ਨੁਕਸਾਨ ਤੇ ਫਾਇਦਾ ਕਰਦੀ ਆ। ਹੁਣ ਅੱਗੇ ਵਾਲੀਆਂ ਦਾ ਫਾਇਦਾ ਕੀ ਹੁੰਦੀ ਆ? ਜੇ tractor, ਨੁਕਸਾਨ ਦੀ ਗੱਲ ਕਰਦੇ ਹਾਂ, ਜੇ tractor ਕੁਦਰਤੀ ਤੌਰ ਤੇ ਕੋਈ ਬਲਾਸਟ ਹੁੰਦਾ ਨਾ, ਰੱਬ ਨਾ ਕਰੇ, ਤਾਂ ਜਮਾ ਇੰਜਣ ਦੇ ਉੱਤੇ ਆ। ਜੇ ਇੰਜਣ ਚੋਂ ਅੱਗ ਨਿਕਲੀ ਆ, ਸਿੱਧੀ ਟੈਂਕੀ ਨੂੰ ਅੱਗ ਪੈਣੀ ਆ, ਉਸ ਤੋਂ ਬਾਅਦ ਇਹ ਪੜਾਕਾ ਪਊਗਾ, ਅੱਗ ਚੜੂਗੀ ਤੇ ਬੰਦਾ ਉਤਰ ਕੇ ਭੱਜ ਸਕਦਾ। ਤੇ ਜਿਹੜੀ ਪਿੱਛੇ ਹੈਗੀ, ਪਿੱਛੇ ਜੇ ਅੱਗ ਪੈਣੀ ਆ, ਬਹੁਤ ਘੱਟ ਚਾਂਸ ਹੁੰਦੇ ਨੇ, ਪਰ ਕੋਈ ਰੱਬ ਨਾ ਕਰੇ ਕੁਛ ਨਾ ਕੁਛ ਘਟਨਾ ਹੁੰਦੀ ਹੈ, ਜਿਹੜੀ ਪਿੱਛੇ ਅੱਗ ਪੈ ਗਈ tractor ਨੂੰ ਤਾਂ ਆਪਾਂ ਨੂੰ ਬਹੁਤ ਘੱਟ ਚਾਂਸ ਹੋਊਗਾ ਭੱਜਣ ਦਾ, ਕਿਉਂਕਿ ਡੈਮੇਜ ਬਹੁਤ ਕਰੂਗੀ ਇੱਕ ਵਾਰ ਤਾਂ ਆਪਾਂ ਨੂੰ ਹਨਾ, ਬੰਦਾ ਬੌਂਦਲ ਵੀ ਸਕਦਾ। ਪਰ ਥੋੜਾ ਜਿਹਾ ਐਟ the and ਜੇ ਆਪਾਂ ਸੋਚੀਏ ਨਾ, ਪਿੱਛੇ ਥੋੜੀ ਜਿਹੀ ਸੇਫਰ ਸਾਈਡ ਆਪਾਂ ਜਾ ਸਕਦੇ ਅੱਗੇ ਨਾਲੋਂ ਹਨਾ। ਤੇ ਹੁਣ ਜਿਹੜੀਆਂ ਆਪਾਂ ਗੱਲਾਂ ਕੀਤੀਆਂ, ਇਹ ਸਾਰੇ ਪੁਆਇੰਟ ਇਹਨਾਂ ਦੇ ਇਕੁਅਲ ਲੈਵਲ ਤੇ ਆ, ਕੋਈ ਇੰਨਾ ਮੈਟਰ ਨਹੀਂ ਕਰਦਾ। ਇਹ ਹੁਣ ਮੈਂ ਤੁਸੀਂ ਆਖੋਗੇ ਕਿਉਂ ਦਿੰਦੀਆਂ ਨੇ? ਮੈਂ ਤੁਹਾਨੂੰ ਦਿਖਾਤਾ ਗਰਮ ਤੇ ਠੰਡੇ ਤੇਲ ਦੇ, jhondeere ਠੰਡਾ ਰੱਖਦਾ ਤੇ massey ਗਰਮ ਰੱਖਦਾ। massey ਕਹਿੰਦਾ ਵਧੀਆ ਮੱਚਦਾ, ਛੇਤੀ ਮੱਚਦਾ, ਉਹ ਤਾਂ ਵੀ ਉੱਥੇ ਚੱਲੀ ਜਾਂਦਾ। jhondeere ਵੀ ਇਹੀ ਕਰਕੇ ਉੱਥੇ ਚੱਲੀ ਜਾਂਦਾ। ਤਾਂ ਵਿੱਚ ਵਿਚਾਲੇ ਕੁਝ ਵੀ ਨਹੀਂ ਰਿਹਾ ਹਨਾ। ਕੀ ਮਤਲਬ jhondeere ਦੀ ਪਿਛਲੀ ਟੈਂਕੀ ਦੇ ਨੁਕਸਾਨ ਵੀ ਓਨੀ ਨੇ ਤੇ massey ਦੀ ਅਗਲੀ ਟੈਂਕੀ ਦੇ ਨੁਕਸਾਨ ਵੀ ਓਨੀ ਨੇ, ਫਾਇਦੇ ਵੀ ਦੋਨਾਂ ਦੇ ਓਨੇ ਓਨੀ ਆ। ਇੱਥੋਂ ਤੱਕ ਤੁਸੀਂ ਦੇਖਿਓ, massey ਦੀ ਪਰਫਾਰਮੈਂਸ ਥੋੜੀ ਜ਼ਿਆਦਾ ਵਧੀਆ ਹੁੰਦੀ ਹੈ jhondeere ਦੇ ਮੁਕਾਬਲੇ। ਓਰੀਜਨਲ ਚ ਸੋਹਣੀ ਪਰਫਾਰਮੈਂਸ ਦਿੰਦਾ, ਸੋਹਣੀ ਮਾਈਲੇਜ ਵਗੈਰਾ ਦਿੰਦਾ ਹਨਾ ਆਪਾਂ ਨੂੰ। ਇਹ ਥੋੜਾ ਜਿਹਾ ਫਾਇਦਾ ਹੈਗਾ ਆਪਾਂ ਨੂੰ massey ਦਾ। ਤੇ ਹੁਣ ਆਪਾਂ ਆਪਾਂ ਕਿਹੜੀ ਜਿਹੜੀ ਗੱਲ ਪਿੱਛੇ ਜਿੱਦੀ ਜਾਂਦੇ ਹਾਂ ਕਿ ਫਾਇਦਾ ਕਿਹਦਾ ਹੈਗਾ? ਠੰਡੇ ਤੱਤੇ ਤੇਲ ਦੀ ਆਪਾਂ ਗੱਲ ਕਰ ਲਈ ਤੇ ਠੰਡੀ ਹਵਾ ਭੇਜਾਂਗੇ ਜ਼ਿਆਦਾ ਵਧੀਆ ਬਲਾਸਟ ਹੋਊ, ਜੇ ਜ਼ਿਆਦਾ ਠੰਡੀ ਹਵਾ ਭੇਜਾਂਗੇ ਤਾਂ ਨੁਕਸਾਨ ਕਰਦੀ ਆ, ਠੀਕ ਹੈ ਨਾ। ਉਹ ਇੰਟਰਕੂਲਰ ਦੇ ਆਪਾਂ ਠੰਡੀ ਹਵਾ ਕਰਨ ਬਾਰੇ ਉਹਦੀ ਫੇਰ ਗੱਲ ਕਰਾਂਗੇ ਆਪਾਂ ਕਿਸੇ ਦਿਨ। ਅੱਜ ਤਾਂ ਆਪਣਾ ਇੱਥੇ ਹੀ ਉਲਝਿਆ ਪਿਆ। ਹੁਣ ਆਪਾਂ ਗੱਲ ਕਰਦੇ ਕੰਪਨੀਆਂ ਕਿਉਂ ਇਦਾਂ ਕਰ ਰਹੀਆਂ ਪਿੱਛੇ ਅੱਗੇ। ਸਿੰਪਲ ਜੀ ਗੱਲ ਆ, ਅੱਗੇ ਪਿੱਛੇ ਟੈਂਕੀ ਦੇਣਾ ਕੰਪਨੀ ਦਾ ਡਿਜ਼ਾਈਨ ਆ। ਹੁਣ ਇਹਨਾਂ ਨੇ ਉਰੇ ਦੇਤੀ ਕੰਪਨੀ ਦਾ ਡਿਜ਼ਾਈਨ, ਥੱਲੇ ਦੇਤੀ ਕੰਪਨੀ ਦਾ ਡਿਜ਼ਾਈਨ ਆ, ਪਰ ਇਹ ਕਿਤੇ ਨਾ ਕਿਤੇ R and D R and D ਜਿਹੜੀਆਂ ਸਾਰੀ ਰਿਸਰਚ ਕਰਦੀਆਂ ਨੇ ਕਿ ਭਾਈ ਅੱਗੇ ਟੈਂਕੀ ਚੰਗੀ, ਪਿੱਛੇ ਟੈਂਕੀ ਚੰਗੀ, ਟੈਂਕੀ ਚੰਗੀ ਤੇ ਚੰਗੀ ਕਿੱਥੇ। ਇਦਾਂ ਨਹੀਂ ਹੈਗਾ ਕਿ massey ਨੂੰ ਕੁਝ ਪਤਾ ਹੀ ਨਹੀਂ, ਆਪਾਂ ਨੂੰ ਹੀ ਪਤਾ ਸਾਰਾ ਕੁਝ। massey ਨੂੰ ਵੀ ਬਹੁਤ ਕੁਝ ਪਤਾ ਤੇ ਆਪਾਂ ਨੂੰ ਵੀ ਬਹੁਤ ਕੁਝ ਪਤਾ ਹੁੰਦਾਗਾ।
ਇਹ ਸਿਰਫ ਤੋਂ ਤੁਸੀਂ ਦੇਖਣਾ ਤੁਸੀਂ ਕਿੱਧਰ ਜਾਣਾ ਹਨਾ। ਅੱਗੇ ਥੋੜੀ ਟੈਂਕੀ ਜ਼ਿਆਦਾ ਦਿੱਕਤਾਂ ਦਿੰਦੀਆਂ ਨੇ, ਕਿਉਂਕਿ ਅੱਗੋਂ ਖੋਲਣਾ ਕਰਨਾ ਜ਼ਿਆਦਾ ਹੁੰਦਾ ਆਪਾਂ tractor ਪਿੱਛੇ ਨਾਲੋਂ। ਜੇ ਇੱਥੇ ਟੈਂਕੀ ਵਾਲਾ ਇਹਨਾਂ ਦਾ ਸਦਾ ਬਹਾਰ ਚੀਜ਼, ਇਹਨਾਂ ਦੀ ਕੋਈ ਦਿੱਕਤ ਹੀ ਨਹੀਂ ਆਉਂਦੀ ਹਨਾ, ਆਪਾਂ ਨੂੰ ਠੰਡਾ ਵੀ ਰਹਿੰਦਾ ਤੇਲ, ਤੱਤਾ ਵੀ ਰਹਿੰਦਾ। ਇਹਦਾ ਮੀਡੀਅਮ ਸੈਗਮੈਂਟ 'ਚ ਚੀਜ਼ ਆ ਗਈ। ਤੇ ਹੁਣ ਤੁਹਾਡਾ ਕਨਫਿਊਜ਼ਨ ਦੂਰ ਹੋ ਗਿਆ ਹੋਊ ਕਿ massey ਤੇ jhondeere ਦੀ ਟੈਂਕੀ ਦਾ ਕੀ ਫਰਕ ਆ ਹਨਾ, ਹੋ ਹੀ ਗਿਆ ਹੋਊ। ਤੇ ਫਰਕ ਕੁਝ ਵੀ ਨਹੀਂ ਹੈਗਾ, ਇਹ ਸਿਰਫ ਫਰਕ ਇੰਨਾ ਕੁ ਆ ਕਿ ਕੰਪਨੀ ਦਾ ਡਿਜ਼ਾਈਨ ਆ। ਉਹ ਆਦੇ ਡਿਜ਼ਾਈਨ ਚੇਂਜ ਵੀ ਕਰ ਸਕਦੇ ਨੇ। jhondeere ਨੇ ਉਹਦੀ ਟੈਂਕੀ ਦੇਤੀ ਸੀਗੀ, ਉਹ ਡਿਜ਼ਾਈਨ ਚੇਂਜ ਕੀਤਾ, ਉਹਨਾਂ ਨੂੰ ਨਹੀਂ ਪਤਾ ਲੱਗਿਆ, ਗੱਲ ਨਹੀਂ ਬਣੀ, ਚਲੋ ਨਿਬੜ ਗਿਆ ਕੰਮ। ਪਿੱਛੇ ਟੈਂਕੀ ਜਿਹੜੀ ਹੁੰਦੀ ਆ, ਹਲਕੇ tractor ਆ jhondeere ਦੇ, ਫਿਰ ਪਿੱਛੇ ਟੈਂਕੀ ਫਾਇਦਾ ਇਹ ਕਰਦੀ ਹੈ ਕਿ ਟਾਇਰਾਂ ਤੇ ਵਜਨ ਰਹਿੰਦਾ। ਹੁਣ ਤੁਸੀਂ ਕਹੋਗੇ jhondeere ਸਲਿੱਪ ਬੜੀ ਦਿੰਦਾ, ਉਹ ਨੈਚੁਰਲੀ ਤੌਰ ਤੇ ਉਹਨਾਂ ਦੀ ਬਣਾਵਟ ਹੀ tractor ਦੀ ਹਲਕੀ ਆ, ਇੰਨਾ ਹੈਵੀ tractor ਨਹੀਂ ਹੈ ਕੋਈ ਤਾਂ ਸਲਿੱਪ ਦਿੰਦਾ। ਪਿੱਛੇ ਟੈਂਕੀ ਦਾ ਵੀ ਫਾਇਦਾ ਨਹੀਂ। ਹੁਣ ਨੋਵੋ ਦੇ ਪਿੱਛੇ ਟੈਂਕੀ ਹੋਵੇ, ਪੱਚੀ ਕੁਆਂਟਲ ਦਾ tractor ਆਪ ਆ ਪੰਜਾਹ ਸੱਠ ਕਿਲੋ ਸੌਰੀ ਲੀਟਰ ਤੇ ਤੇਲ ਪੈ ਗਿਆ ਤੇ ਗੱਲਾਂ ਕਿੱਥੇ ਵਗ ਗਈਆਂ ਨੇ। ਵੇਟ ਦੀ ਵੀ ਜ਼ਰੂਰਤ ਨਹੀਂ, ਪਰ ਡਿਜ਼ਾਈਨ ਦੇ ਹਿਸਾਬ ਨਾਲ ਚੱਲਣਾ ਕੰਪਨੀ ਨੇ, ਥੋੜੀ ਲੈਂਥ ਵੀ ਬਣਾਉਣੀ ਹੈ ਕੰਪਨੀ ਨੇ tractor ਦੀ। ਤਾਂ ਇਹੀ ਫਰਕ ਫਰਕ ਸੀਗਾ ਇਹਨਾਂ ਦੇ ਵਿੱਚ, ਹੋਰ ਕੁਝ ਜ਼ਿਆਦਾ ਫਰਕ ਨਹੀਂ। ਗਰਮ ਤੇਲ ਦੇ ਅਲੱਗ ਫਾਇਦੇ ਨੇ, ਠੰਡੇ ਤੇਲ ਦੇ ਅਲੱਗ ਫਾਇਦੇ ਨੇ ਹਨਾ। ਡੈਂਸਿਟੀ ਵਧ ਜਾਂਦੀ ਹੈ ਗਰਮ ਦੇ ਵਿੱਚ, ਡੈਂਸਿਟੀ ਘਟ ਜਾਂਦੀ ਹੈ, ਉਹ ਬਰਨਿੰਗ ਛੇਤੀ ਹੁੰਦੀ ਹੈ, ਬਰਨਿੰਗ ਈਜ਼ੀਲੀ ਤੇ ਮੋਰ ਹੁੰਦੀ ਆ ਗਰਮ ਤੇਲ ਦੀ ਹਨਾ। ਜਾਂਦਾ ਤੇ ਪੜਾਕਾ ਪੈ ਕੇ ਮੱਚ ਹੀ ਜਾਂਦਾ। ਠੰਡਾ ਥੋੜਾ ਜਿਹਾ ਔਖਾ ਹੁੰਦਾ, ਪਰ ਜਾਂਦੇ ਜਾਂਦੇ ਉਹ ਵੀ ਗਰਮ ਹੋ ਜਾਂਦਾ, ਪਰ ਜਿਹੜਾ ਪਿੱਛੋਂ ਹੀ ਗਰਮ ਹੁੰਦਾ ਉਹਦਾ ਲੈਵਲ ਹੀ ਅਲੱਗ ਹੁੰਦਾ। ਹਾਂ, ਇੱਕ ਗੱਲ ਮੈਂ ਹੋਰ ਐਡ ਔਨ ਕਰਨਾ ਚਾਹਣਾਗਾ, ਜਿਹੜਾ ਗਰਮ ਤੇਲ ਹੁੰਦਾ ਉਹ ਪਤਲਾ ਹੋ ਜਾਂਦਾ ਹਨਾ। ਪਤਲਾ ਤਾਂ ਤੁਹਾਨੂੰ ਸਮਝ ਹੀ ਗਏ ਹੋਗੇ, ਪਤਲਾ ਹੋ ਕੇ ਨਿਊਜ਼ਲਾਂ ਇੰਜੈਕਟਰਾਂ ਵਿੱਚ ਦੀ ਸੌਖਾ ਟੱਪਦਾ ਹੈਗਾ, ਤੰਗ ਘੱਟ ਕਰਦਾ ਪੰਪ ਨੂੰ, ਪ੍ਰੈਸ਼ਰ ਜ਼ਿਆਦਾ ਬਣਦਾ ਪਤਲੇ ਤੇਲ ਦਾ, ਆਮ ਤੇਲ ਦਾ ਥੋੜਾ ਜਿਹਾ ਘੱਟ ਬਣਦਾ ਨਾ। ਇਹ ਮੇਨ ਇੱਕ ਗੱਲ ਸੀਗੀ, ਤੁਸੀਂ ਵੀ ਨੋਟ ਕਰ ਲਿਓ। ਤੇ ਵੀਡੀਓ ਕਿਵੇਂ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ ਕਨਫਿਊਜ਼ਨ ਸੀ। ਧੰਨ।